ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾਂ। ਕਾਹੇ ਰੇ ਮਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ, ਤੂੰ ਹੀ ਸੰਗ ਸਮਾਈ। ਰਹਾਉ। ਪੁਹਪ ਮਦ ਜਿਉ ਬਾਸ ਪਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜਿਓ ਭਾਈ। ਬਾਹਰ ਭੀਤਰ ਕੋ ਜਾਣੇ ਹੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਸਾਂ ਪਾਤਸ਼ਾਹ ਦੇ ਆਤਮ ਸਰੂਪ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਗੁਰਬਾਣੀ ਦੁਆਰਾ ਆਪਾਂ ਨੂੰ ਫਰਮਾਨ ਕੀਤਾ ਹੈ ਕਿ ਇਸ ਸ਼ਬਦ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਨਮਤਾਂ ਦੇ ਆਗੂਆਂ ਵੱਲੋਂ ਅਕਾਲ ਪੁਰਖ ਸੰਬੰਧੀ ਪਾਏ ਭੁਲੇਖਿਆਂ ਦਾ ਖੰਡਨ ਕਰਦੇ ਹਨ। ਜਿਹਾ ਕਿ ਅਕਾਲ ਪੁਰਖ ਦੀ ਪ੍ਰਾਪਤੀ ਵਾਸਤੇ ਕੁਝ ਮਤ ਲੋਕਾਂ ਨੂੰ ਘਰ-ਬਾਰ, ਪਰਿਵਾਰ ਅਤੇ ਕਿਰਤ ਆਦਿ ਨੂੰ ਛੱਡ ਕੇ ਜੰਗਲਾਂ ਵਿੱਚ ਨਿਵਾਸ ਕਰਨ ਦੀ ਪ੍ਰੇਰਣਾ ਦਿੰਦੇ ਹਨ। ਇਸੇ ਤਰ੍ਹਾਂ ਉਹ ਮਾਇਆ ਦੇ ਪ੍ਰਭਾਵ ਤੋਂ ਦੂਰ ਰਹਿ ਕੇ ਕਿਸੇ ਖਾਸ ਜਗ੍ਹਾ ਤੇ ਅਕਾਲ ਪੁਰਖ ਦੀ ਪ੍ਰਾਪਤੀ ਹੋਣੀ ਸਮਝਦੇ ਨੇ। ਸਤਿਗੁਰੂ ਜੀ ਨੇ ਇਸ ਸ਼ਬਦ ਵਿੱਚ ਜਿੱਥੇ ਅਕਾਲ ਪੁਰਖ ਦਾ ਸਹੀ ਸਰੂਪ ਸਮਝਾਇਆ ਹੈ, ਉੱਥੇ ਨਾਲ ਹੀ ਉਸ ਨੂੰ ਪ੍ਰਾਪਤ ਕਰਨ ਦਾ ਠੀਕ ਤੇ ਅਸਲ ਰਸਤਾ ਵੀ ਦੱਸਿਆ ਹੈ। ਸਤਿਗੁਰੂ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ।
ਸਤਿਗੁਰੂ ਕਹਿੰਦੇ ਨੇ, ਭਾਈ ਕਾਹੇ ਰੇ ਮਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਕਿਉਂਕਿ ਸਤਿਗੁਰੂ ਕਹਿੰਦੇ ਕਾਹੇ, ਕਾਹਦੇ ਵਾਸਤੇ? ਇਸ ਪੰਕਤੀ ਦੁਆਰਾ ਸਤਿਗੁਰੂ ਇਸ ਰਹਾਉ ਦੇ ਬੰਦ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਹੇ ਭਾਈ, ਪਰਮਾਤਮਾ ਨੂੰ ਲੱਭਣ ਵਾਸਤੇ ਤੂੰ ਜੰਗਲਾਂ ਵਿੱਚ ਕਿਉਂ ਜਾਂਦਾ ਹੈ, ਜਦੋਂ ਕਿ ਉਹ ਪਰਮਾਤਮਾ ਤੇਰੇ ਨਾਲ ਹੀ ਵਸਦਾ ਹੈ ਅਤੇ ਸਾਰਿਆਂ ਵਿੱਚ ਨਿਵਾਸ ਕਰਦਾ ਹੋਇਆ ਵੀ ਸਦਾ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਰਹਿੰਦਾ ਹੈ। ਇਹੀ ਗੱਲ ਸਾਨੂੰ ਬਾਬਾ ਫਰੀਦ ਜੀ ਸਮਝਾਉਂਦੇ ਨੇ, ਆਪਣੇ ਸ਼ਲੋਕਾਂ ਦੁਆਰਾ ਅਸੂਲ ਦ੍ਰਿੜ ਕਰਾਉਂਦੇ ਨੇ ਕਿ ਭਲਿਆ ਲੋਕਾ, ਤੂੰ ਘਰ-ਬਾਰ ਛੱਡ ਕੇ ਜੰਗਲਾਂ ਨੂੰ ਜਾਂਦਾ, ਜੰਗਲਾਂ ਵਿੱਚ ਜਾ ਕੇ ਵੀ ਤੈਨੂੰ ਪ੍ਰਮਾਤਮਾ ਨਹੀਂ ਲੱਭਣਾ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵ ਹੈ, ਵਣ ਕੰਡਾ ਮੁੜ ਹੈ, ਵਾਸੀ ਰੱਬ ਹਿਆਲੀਐ, ਜੰਗਲ ਕਿਆ ਢੂੰਢੈ। ਬਾਬਾ ਫਰੀਦ ਜੀ ਕਹਿੰਦੇ ਨੇ ਕਿ ਹੇ ਭਾਈ, ਤੂੰ ਜੰਗਲਾਂ ਵਿੱਚ ਕਿਉਂ ਭਟਕਦਾ ਫਿਰਦਾ, ਜੰਗਲਾਂ ਦੇ ਕੰਡੇ ਕਿਉਂ ਲਤਾੜਦਾ ਫਿਰਦਾ? ਰੱਬ ਤਾਂ ਤੇਰੇ ਹਿਰਦੇ ਵਿੱਚ ਵਸਦਾ ਹੈ, ਫਿਰ ਜੰਗਲ ਵਿੱਚ ਭਾਲਣ ਦਾ ਕੀ ਫਾਇਦਾ? ਅਤੇ ਐਸੇ ਤਰ੍ਹਾਂ ਹੀ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਇਸੇ ਸਿਧਾਂਤ ਨੂੰ ਗੁਰਬਾਣੀ ਵਿੱਚ ਇਸ ਤਰ੍ਹਾਂ ਦ੍ਰਿੜ ਕਰਾਉਂਦੇ ਨੇ, ਫਰਮਾਉਂਦੇ ਨੇ, ਹੇ ਮਨ ਮਤ ਜਨ ਹੈ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਹੇ ਮੇਰੇ ਮਨ, ਕਿਤੇ ਨਾ ਸਮਝ ਲਈ ਕਿ ਪਰਮਾਤਮਾ ਤੇਥੋਂ ਦੂਰ ਵਸਦਾ ਹੈ, ਉਸ ਨੂੰ ਤੂੰ ਸਦਾ ਆਪਣੇ ਅੰਗ ਸੰਗ ਵਸਦਾ ਵੇਖ। ਜੋ ਕੁਝ ਤੂੰ ਬੋਲਦਾ ਹੈ ਉਸ ਨੂੰ ਉਹ ਸਦਾ ਸੁਣ ਰਿਹਾ ਹੈ, ਤੇਰੇ ਕੰਮਾਂ ਨੂੰ ਉਹ ਸਦਾ ਦੇਖ ਰਿਹਾ ਹੈ।
ਗੁਰੂ ਦੇ ਸ਼ਬਦ ਵਿੱਚ ਜੁੜਿਆ, ਤੈਨੂੰ ਹਰ ਥਾਂ ਉਹ ਵਿਆਪਕ ਪ੍ਰਭੂ ਦਿਸ ਪਵੇਗਾ। ਤੇ ਐਸੇ ਤਰ੍ਹਾਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਹਨ, ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਹਾ ਭਗਵੰਤ। ਪਰਮਾਤਮਾ ਦੀ ਜੋਤ ਹਰੇਕ ਜੀਵ ਦੇ ਅੰਦਰ ਤੇ ਬਾਹਰ ਸਭ ਥਾਈਂ ਇੱਕ ਰਸ ਵਿਆਪਕ ਹੈ। ਅਤੇ ਸਤਿਗੁਰ ਅਗਲੀ ਪੰਕਤੀ ਵਿੱਚ ਕਹਿੰਦੇ, ਪੋਹੂਪ ਮਦ ਜਿਉ ਬਾਸ ਬਸਤ ਹੈ, ਮੂਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜਿਓ ਭਾਈ। ਪੂਪ ਕਹਿੰਦੇ ਨੇ ਫੁੱਲ ਨੂੰ, ਮੱਧ ਵਿੱਚ ਬਾਂਸ ਸੁਗੰਧੀ ਤੇ ਮੂਕਰ ਕਹਿੰਦੇ ਸ਼ੀਸ਼ਾ। ਛਾਈ ਅਕਸ ਪਰਛਾਵਾਂ, ਨਿਰਤ ਬਿਨਾ ਵਿੱਚ ਦੇ ਹਰ ਥਾਂ ਇੱਕ ਰਸ ਸਭਨਾ ਵਿੱਚ, ਘਟ ਹੀ ਹਿਰਦੇ ਵਿੱਚ। ਭਾਈ ਹੇ ਭਾਈ, ਗੁਰੂ ਸਾਹਿਬ ਫੁੱਲ ਦੇ ਸ਼ੀਸ਼ੇ ਦਾ ਦ੍ਰਿਸ਼ਟਾਂਤ ਦਿੰਦੇ ਹੋਏ ਉਪਰੋਕਤ ਸਿਧਾਂਤ ਨੂੰ ਸਮਝਾਉਂਦੇ ਹਨ ਕਿ ਹੇ ਭਾਈ, ਜੀਵ ਫੁੱਲ ਵਿੱਚ ਸੁਗੰਧੀ ਵਸਦੀ ਹੈ, ਜਿਵੇਂ ਸ਼ੀਸ਼ੇ ਵਿੱਚ ਸ਼ੀਸ਼ਾ ਵੇਖਣ ਵਾਲੇ ਦਾ ਅਕਸ ਪਰਛਾਵਾਂ ਸਮਝਾਇਆ ਹੋਇਆ ਹੈ ਤੇ ਉਹ ਸਮਾਏ ਹੋਏ ਪਰਛਾਵੇਂ ਦੇ ਵਿੱਚ ਆਪਣਾ ਚਿਹਰਾ ਦਿਸਦਾ ਹੈ। ਉਸੇ ਤਰ੍ਹਾਂ ਹੀ ਪਰਮਾਤਮਾ ਇੱਕ ਰਸ ਸਭਨਾ ਵਿੱਚ ਵਸਦਾ ਹੈ। ਇਸ ਲਈ ਪ੍ਰਭੂ ਨੂੰ ਆਪਣੇ ਹਿਰਦੇ ਅੰਦਰੋਂ ਹੀ ਲੱਭਣਾ ਚਾਹੀਦਾ ਹੈ। ਸਤਿਗੁਰੂ ਕਹਿੰਦੇ, ਭਾਈ ਤੂੰ ਬਾਹਰ ਭਾਲਦਾ। ਮਹਾਰਾਜ ਕਹਿੰਦੇ, ਬਾਹਰ ਭੀਤਰ ਏਕੋ ਜਾਣਿਓ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ। ਸਤਿਗੁਰੂ ਕਹਿੰਦੇ ਨੇ, ਹੇ ਭਾਈ, ਗੁਰੂ ਦਾ ਆਤਮਿਕ ਜੀਵਨ ਦੇਣ ਵਾਲਾ ਉਪਦੇਸ਼ ਇਹੀ ਦੱਸਦਾ ਹੈ ਕਿ ਆਪਣੇ ਸਰੀਰ ਦੇ ਅੰਦਰ ਅਤੇ ਆਪਣੇ ਸਰੀਰ ਤੋਂ ਬਾਹਰ ਹਰ ਥਾਂ ਇੱਕ ਪਰਮਾਤਮਾ ਨੂੰ ਹੀ ਵਸਦਾ ਸਮਝੋ। ਹੇ ਦਾਸ ਨਾਨਕ, ਆਪਣਾ ਆਤਮਿਕ ਜੀਵਨ ਪਰਖਣ ਤੋਂ ਬਿਨਾਂ ਮਨ ਉੱਤੋਂ ਭਟਕਣਾ।
ਜਾਣਾ ਦੂਰ ਨਹੀਂ ਹੋ ਸਕਦਾ ਤੇ ਜਿੰਨਾ ਚਿਰ ਇਹ ਭਰਮ ਰੂਪੀ ਜਾਲਾ ਦੂਰ ਨਹੀਂ ਹੁੰਦਾ, ਉਤਨਾ ਚਿਰ ਸਰਬ ਵਿਆਪਕ ਪਰਮਾਤਮਾ ਦੀ ਸੂਝ ਨਹੀਂ ਆ ਸਕਦੀ। ਸਪਸ਼ਟ ਹੈ ਕਿ ਪਰਮਾਤਮਾ ਦੀ ਪ੍ਰਾਪਤੀ ਲਈ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾਣ ਦੀ ਕੋਈ ਲੋੜ ਨਹੀਂ। ਗੁਰਮਤਿ ਉਹਨਾਂ ਸਭ ਮਤਾਂ ਨੂੰ ਸਪਸ਼ਟ ਖੰਡਨ ਕਰਦੀ ਹੈ ਕਿ ਜਿਹੜੇ ਪ੍ਰਭੂ ਪਰਮਾਤਮਾ ਲਈ ਸੰਸਾਰ ਦਾ ਤਿਆਗ ਸਿਖਾਉਂਦੇ ਹਨ, ਜ਼ਰੂਰੀ ਦੱਸਦੇ ਹਨ ਕਿ ਬਹੁਤ ਮਤ ਐਸੇ ਗੱਲ ਤੇ ਜ਼ੋਰ ਦਿੰਦੇ ਹਨ ਕਿ ਪ੍ਰਭੂ ਪਰਮਾਤਮਾ ਲਈ ਮਾਇਆ ਦਾ ਸੰਪੂਰਨ ਵੱਧ ਤੋਂ ਵੱਧ ਤਿਆਗ ਕੀਤਾ ਜਾਂਦਾ ਹੈ। ਮਾਇਆ ਨੂੰ ਸਮਝਾਉਣ ਲਈ ਜੜ ਮਾਇਆ ਤੇ ਚੇਤਨ ਮਾਇਆ ਦੇ ਰੂਪ ਮਿੱਥੇ ਗਏ ਨੇ। ਕਿਤੇ ਕਣਕ ਅਰ ਕਾਮਣੀ ਰੁੱਖਾਂ ਵਿੱਚ ਵੀ ਵੰਡ ਕੀਤੀ ਗਈ ਹੈ। ਭਾਵ ਕਿ ਇਸਤਰੀ ਪੁੱਤਰ, ਮਾਂ ਬਾਪ, ਭੈਣ ਭਰਾ, ਜ਼ਮੀਨ ਜਾਇਦਾਦ ਸਭ ਮਾਇਆ ਮਿੱਥ ਲਏ ਗਏ। ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਵਿੱਚ ਇਹ ਭੁਲੇਖਾ ਦੂਰ ਕੀ ਕਰ ਦਿੱਤਾ ਤੇ ਫਰਮਾਇਆ, ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਭਾਵ ਚੀਜ਼ਾਂ ਕੇਵਲ ਉਸ ਹਾਲਾਤ ਵਿੱਚ ਹੀ ਮਾਇਆ ਹੋ ਸਕਦੀਆਂ ਨੇ ਜੇ ਇਹਨਾਂ ਦੇ ਸੰਪਰਕ ਵਿੱਚ ਆ ਕੇ ਰੱਬ ਵਿਸਰ ਜਾਏ ਤੇ ਨਾਸਵਾਨ ਪਦਾਰਥਾਂ ਨਾਲ ਮੋਹ ਵੱਧ ਜਾਏ। ਇਹ ਸਭ ਪਦਾਰਥ ਪਰਮਾਤਮਾ ਨੇ ਸਾਨੂੰ ਗੁਜ਼ਾਰਨ ਰੂਪ ਵਿੱਚ ਹੋਣ ਤੇ ਪ੍ਰਭੂ ਸਦਾ ਚੇਤੇ ਰਹੇ ਤਦ ਇਹ ਸਭ ਕੁਝ ਮਾਇਆ ਕਿਵੇਂ ਹੈ। ਫਿਰ ਜੰਗਲਾਂ ਵਿੱਚ ਵੱਲ ਭੱਜਣ ਨਾਲ ਇੱਕ ਵੱਡੀ ਆਤਮਿਕ ਸਮੱਸਿਆ ਉੱਕੀ ਹੀ ਹਿੱਲ ਨਹੀਂ ਸਕ ਹੁੰਦੀ ਕਿ ਜੰਗਲਾਂ ਵਿੱਚ ਭੱਜਿਆ ਮਨ ਜੋ ਸਰੀਰ ਦਾ ਅਣਖੜਾਵਾਂ ਅੰਗ ਹੈ, ਨਾਲ ਹੀ ਜੰਗਲ ਵਿੱਚ ਜਾਂਦਾ ਹੈ।
ਇਸ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਵਿਕਾਰ ਜੋ ਆਤਮਿਕ ਜੀਵਨ ਦੀਆਂ ਉਚਾਈਆਂ ਪ੍ਰਾਪਤ ਕਰਨ ਦੇ ਰਸਤੇ ਵਿੱਚ ਅਸਲ ਪਵਾੜੇ ਦੀ ਜੜ ਹਨ, ਉਹ ਵੀ ਮਨੁੱਖ ਦੇ ਮਨ ਤੇ ਸਵਾਰ ਹੋ ਕੇ ਬੰਦੇ ਦੇ ਨਾਲ ਹੀ ਜੰਗਲਾਂ ਵਿੱਚ ਚਲੇ ਜਾਂਦੇ ਹਨ। ਤਾਂ ਫਿਰ ਆਤਮਿਕ ਜੀਵਨ ਦਾ ਪੰਧਾਊ ਨੀ ਸੱਚੇ ਤੌਰ ਤੇ ਅੱਧ ਵਾਟੇ ਹੀ ਰਹਿ ਜਾਂਦਾ ਹੈ। ਇਸ ਵਾਸਤੇ ਗੁਰੂ ਪਾਤਸ਼ਾਹ ਨੇ ਇਸ ਤਰ੍ਹਾਂ ਦੀ ਬਿਰਤੀ ਨੂੰ ਆਪ ਕਾ ਅਪਣਾ ਕੇ ਮਾਰਿਆ ਤੇ ਗ੍ਰਹਿ ਤੇ ਨਸਤਾ ਕਹਿ ਕੇ ਖੰਡਨ ਕੀਤਾ। ਸੋ ਗੁਰਮਤਿ ਅਨੁਸਾਰ ਤਾਂ ਸਿੱਧਾ ਰਸਤਾ ਇਹ ਹੈ ਕਿ ਘਰ-ਬਾਰ ਸੰਸਾਰ ਵਿੱਚ ਵਿਚਰਦਿਆਂ ਆਪਣੇ ਇਸਤਰੀ, ਪੁੱਤਰ, ਧੀ, ਮਾਂ ਬਾਪ ਸੰਬੰਧੀ ਮਨੁੱਖੀ ਫਰਜ਼ ਪੂਰੇ ਕਰਦਿਆਂ ਚਿੱਤ ਸਦਾ ਕਰਤਾਰ ਵਿੱਚ ਰੱਖ ਕੇ ਗੁਰੂ ਉਪਦੇਸ਼ ਅਰ ਸਤ ਸੰਗਤ ਦੇ ਸਾਧਨ ਰਾਹੀਂ ਆਦਰਸ਼ ਜੀਵਨ ਜੀਂਦਿਆਂ ਜੀਵਿਆ ਜਾਵੇ। ਕਿਰਤ ਕਰਨਾ, ਵੰਡ ਕੇ ਛਕਣਾ, ਨਾਮ ਜਪਣਾ ਗੁਰੂ ਬਾਬੇ ਦਾ ਸੁਨਹਿਰੀ ਉਪਦੇਸ਼ ਹੈ। ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦਾ ਨਾਮ ਸਿਮਰਨ ਬੰਦਗੀ ਕਰਿਆ ਕਰੋ ਭਾਈ, ਜਿਹਦੇ ਨਾਲ ਘਰੇ ਰਹਿ ਕੇ ਪਰਿਵਾਰਕ ਦੀ ਸੇਵਾ ਅਤੇ ਸਾਧ ਸੰਗਤ ਦੀ ਸੇਵਾ, ਗੁਰੂ ਘਰ ਦੀ ਸੇਵਾ ਕਰਦਿਆਂ ਹੋਇਆਂ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਸਤਿਗੁਰੂ ਬਖਸ਼ਿਸ਼ ਕਰੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਕਿ ਗੁਰੂ ਕਿਰਪਾ ਕਰੇ, ਅਸੀਂ ਵੀ ਆਪਦੇ ਘਰ ਵਿੱਚ ਰਹਿੰਦੇ ਹੋਇਆਂ ਸਾਧ ਸੰਗਤ ਦੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।